ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ।
ਇੱਕ ਬਾਈ ਬਾਈ ਕੋਲੇ ਕਪੈਨ ਆ, ਬਾਈ ਕੋਲੇ ਵੇਚਣੀ ਹੈਗੀ, ਸੇਲ ਕਰਨੀ ਹੈ। ਇਹ ਬਾਈ ਕੋਲੇ ਖੜੀ ਹੈ ਤੇ ਬਾਕੀ ਦਾ ਤੁਸੀਂ ਦੇਖ ਸਕਦੇ ਆ, ਸੰਸਾਰ ਕੰਪਨੀ ਦੀ ਹੈ ਬਾਈ ਤੇ ਪਟਿਆਲਾ ਰੋਡ ਨਾਭਾ ਵਾਲੇ ਨਾਭੇ ਵਾਲਿਆਂ ਦੀ ਬਣੀ ਹੋਈ ਹੈ ਬਾਈ। ਤੇ ਪੇਂਟ ਪੂਟ ਤੁਸੀਂ ਦੇਖ ਸਕਦੇ ਆ, ਜਮਾਂ ਬਈ ਕਲਰ ਸਾਫ਼ ਪਿਆ ਹੈਗਾ। ਤੇ ਬਾਕੀ ਤੁਹਾਨੂੰ ਮਾਡਲ ਦਿਖਾਣੇ। ਮਾਡਲ ਕਿਹੜਾ ਸੀ ਵੀਰੇ ਆਪਣਾ ਇਹ?
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਹੈ, ਦੋ ਹਜ਼ਾਰ ਬਾਈ ਸੋਲਾਂ ਮਾਡਲ ਆ।
ਹਾਂ ਜੀ ਹਾਂ।
ਬਾਕੀ ਆ ਪਲੇਟ ਲੱਗੀ ਵੀ, ਤੁਹਾਨੂੰ ਪਲੇਟ ਤੋਂ ਦਿਖਾ ਦਿੰਦੇ ਆ। ਲਓ ਬਈ, ਦੋ ਹਜ਼ਾਰ ਸੋਲਾਂ ਮਾਡਲ ਆ। ਕੰਮ ਕੁਮ ਬਾਈ ਸਾਰਾ ਓਕੇ ਆ?
ਕੰਮ ਬਈ ਇਹ ਤਾਂ ਜਮਾ ਓਕੇ ਆ, ਰਿਪੇਅਰ ਕਰਕੇ ਖਿਲਾਰੀ ਵੀ ਹੋਣੇ ਸੀ, ਜਿੰਨਾ ਵੀ ਕੰਮ ਹੋਣ ਵਾਲਾ ਸਾਰਾ ਕਰਕੇ ਖਿਲਾਰਿਆ ਪਿਆ ਵਾ।
ਠੀਕ ਹੈ,
ਕਣਕ ਦਾ ਸੀਜ਼ਨ ਹੁਣ ਚਲਾਣੀ ਹੋਈ ਹੈ।
ਚਲਾਉਣੀ ਆਪਾਂ ਜਮਾ।
ਹਾਂ, ਰਿਪੇਅਰ ਕਰਕੇ, ਫੁੱਲ ਰਿਪੇਅਰ ਕਰਕੇ ਖਿਲਾਰੀ ਆ।
ਠੀਕ ਹੈ ਵੀਰੇ, ਠੀਕ ਹੈ। ਸਾਰਾ ਕੰਮ ਹੋਇਆ ਵਾ ਜਾਨੀ ਕਿ ਬਾਈ।
ਹਾਂ ਜੀ ਹਾਂ। ਹਾਂ ਜੀ, ਜਮਾ ਓਕੇ ਆ ਕੰਮ ਇਸ ਟਾਈਮ ਇਹਦਾ।
ਲਓ ਲਓ ਬਈ, ਤੁਸੀਂ ਲਿਜਾ ਕੇ ਚਲਾਉਣੀ ਹੋਈ ਹੈ, ਕੋਈ ਇਹਦਾ ਕੰਮ ਨਹੀਂ ਕਰਨ ਵਾਲਾ। ਬਾਈ ਦੀ ਰਿਪੇਅਰ ਸਾਰੀ ਕੀਤੀ ਹੋਈ ਆ ਬਾਈਆਂ ਦਾ ਟੋਟਲ ਆਪਣੀ। ਤੇ ਆਪਾਂ ਨੂੰ ਬਾਈ ਕੀ ਚੱਕਰ ਆ, ਵੇਚਣੀ ਕਾਹਤੋਂ ਹੈ ਇਹ?
ਬਈ ਆਪਾਂ ਬੱਚਾ ਬਾਹਰ ਗਿਆ ਸੀ ਤੇ ਉਹ ਥੋੜਾ ਤੁਹਾਨੂੰ ਪਤਾ ਪੈਸੇ ਪੂਸੇ ਦਾ ਕੋਈ ਲੈਣ ਦੇਣ ਹੁੰਦਾ ਮਾੜਾ ਜਿਹਾ, ਉਹਦੇ ਵਿੱਚ ਹੀ ਆਪਾਂ ਕਰ ਦੇਣੀ ਹੈ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਉਹ ਬਈ ਓਕੇ ਆ, ਉਹ ਕੋਈ ਨਹੀਂ। ਬਾਕੀ ਤੁਸੀਂ ਕਲਰ ਪੇਂਟ ਪੂੰਟ ਦੇਖ ਸਕਦੇ ਆ ਬਈ, ਪੂਰਾ ਵਧੀਆ ਪਿਆ। ਨਵੀਂ ਮਸ਼ੀਨ ਆ, ਦੋ ਹਜ਼ਾਰ ਸੋਲਾਂ ਮਾਡਲ ਆ। ਤੇ ਇਹਦਾ ਕੀ ਡਿਮਾਂਡ ਕਰਦੇ ਵੀਰੇ ਆਪਾਂ?
ਇਹਦਾ ਵੀਰੇ ਸਾਢੇ ਦਸ ਲੱਖ ਰੁਪਈਆ।
ਸਾਢੇ ਦਸ ਲੱਖ ਰੁਪਏ।
ਹਾਂ ਜੀ, ਮਾਣ ਤਾਣ ਪੂਰਾ ਵਧੀਆ ਕਰ ਦਾਂਗੇ ਬੰਦੇ ਦਾ।
ਠੀਕ ਹੈ ਬਾਈ, ਇਹਦਾ ਵੀ ਮਾਣ ਪੂਰਾ ਆਪਾਂ ਕਰ ਦਾਂਗੇ।
ਹਾਂ ਜੀ ਹਾਂ।
ਸਾਢੇ ਦਸ ਲੱਖ, ਸਾਢੇ ਦਸ ਲੱਖ, ਸਾਢੇ ਦਸ ਲੱਖ ਰੁਪਈਆ ਨੇ ਬਾਈ ਬਾਈ ਡਿਮਾਂਡ ਕੀਤੀ ਆ।
ਹਾਂ, ਸਾਢੇ ਦਸ।
ਬਾਈ ਦਾ ਨੰਬਰ ਪਹਿਲਾਂ ਵਾਲੀ ਆ ਜਿਹੜਾ ਡਿਸਪਲੇ ਤੇ ਚੱਲੀ ਜਾਂਦਾ, ਉਹ ਤੁਸੀਂ ਬਾਈ ਨਾਲ ਫੋਨ ਤੇ ਕਨੈਕਟ ਕਰ ਸਕਦੇ। ਇਦਾਂ ਹੀ ਮੇਰਾ ਭਰਾ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।